ਸਸਿਆ ਕਾ ਦੋਸਤੋ ਸਵਾਗਤ ਹੈ ਆਪ ਜੀ ਦਾ ਗੁਰਬਾਣੀ ਵਿਚਾਰ ਚੈਨਲ ਵਿੱਚ ਸਿੱਖ ਧਰਮ ਦੇ ਮਹਾਨ ਗ੍ਰੰਤੀ ਸੰਤ ਮਸਕੀਨ ਉਹਨਾਂ ਦੀ ਕਥਾ ਦੇਵ ਲੋਕ ਦੀਆਂ ਰੂਹਾਂ ਅੱਜ ਕੁਝ ਵਿਚਾਰ ਸਾਂਝਾ ਕਰਾਂਗੇ ਆਓ ਜੀ ਸਰਬਨ ਕਰਦੇ ਹਾਂ ਜੀ ਮੇਰੇ ਕੋਲ ਕਈਆਂ ਨੇ ਆ ਕੇ ਪੁੱਛਿਆ ਇਹ ਧਰਤੀ ਦੇ ਉੱਤੇ ਆਬਾਦੀ ਵਧ ਗਈ ਹੈ ਇਹਦਾ ਕੀ ਕਾਰਨ ਹੈ ਕੋਈ ਦੱਸ ਸਕਦੇ ਕੀ ਕਾਰਨ ਕਿਉਂਕਿ ਇਤਨੀ ਵੱਧ ਗਈ ਹੈ ਜਿਸ ਢੰਗ ਨਾਲ ਖੋਜ ਕਰਦੇ ਆ ਉਹ ਤੇ ਸਾਡੇ ਸਾਹਮਣੇ ਆਈ ਹੈ ਧਰਮ ਕੀ ਕਹਿੰਦਾ ਹੈ ਧਾਰਮਿਕ ਵਿਚਾਰਧਾਰਾ ਕੀ ਹੈ ਇਤਨੀ ਆਬਾਦੀ ਕਿਉਂ ਵੱਧ ਗਈ ਮੈਂ ਇੱਕ ਨੁਕਤਾ ਨਿਗਾਵਨਾਂ ਦੇ ਸਾਹਮਣੇ ਰੱਖਿਆ ਸੀ ਸ਼ਾਇਦ ਪਤਾ ਨਹੀਂ ਤੁਸੀਂ ਸਹਿਮਤ ਹੋ ਹੋਇਆ ਨਾ ਕਿ ਪ੍ਰਾਚੀਨ ਸਮੇਂ ਜਦ ਕੋਈ ਮਰਦਾ ਸੀ ਤਾ ਫਿਰ ਹੋਰ ਹੋਰ ਖੰਡਾਂ ਵਿੱਚ ਹੋ ਜਾਂਦਾ ਸੀ ਬ੍ਰਹਿਮੰਡਾਂ ਵਿੱਚ ਅਲਗ-ਅਲਗ ਮੰਡਲ ਨੇ ਜਹਾਂ-ਜਹਾਂ ਧਰੂ ਨਾਰਦ ਟੇਕੇ ਨੈਕ ਟਿਕਾਉ ਮੋਏ ਬਿਜਿੱਥੇ ਨਾਰਦ ਤੇ ਧਰੂ ਟਿਕੇ ਹੈ ਨਾਮ ਦੇ ਉਹ ਕਹਿੰਦੇ ਮੈਨੂੰ ਉੱਥੇ ਟਿਕਾ ਮੈਂ ਉੱਥੋਂ ਦਾ ਵਾਸੀ ਬਣਨਾ ਚਾਹੁੰਦਾ ਮੈਂ ਉੱਥੇ ਰਹਿਣਾ ਚਾਹਨਾ ਜਨਮ ਸਾਖੀ ਨੂੰ ਪੜ੍ਹੀਏ ਤੇ ਮਰਦਾਨਾ ਪੁੱਛਦਾ ਹੈ ਪਾਤਸ਼ਾਹ ਆਪਾਂ ਹੁਣ ਕਿੱਥੇ ਆ ਗਏ ਆ ਤੇ ਸਾਇਕ ਨੇ ਅਸੀਂ ਚੰਦਰ ਲੋਕ ਦੇ ਚ ਆ ਗਏ ਚੰਦਰਮਾ ਚੰਨ ਹੈ ਇਹ ਧਰੋ ਮੰਡਲ ਹੈ ਸਵੇਰੇ ਸਵੇਰੇ ਜਿਹੜਾ ਕਾਰਾ ਚਮਕਦਾ ਹੈ ਨਾ ਮਰਦਾਨਾ ਪੁੱਛਦਾ ਹੈ ਪਾਤਸ਼ਾ ਹੁਣ ਕਿੱਥੇ ਆ ਗਏ ਆ ਸਾਇਕ ਨੇ ਹੁਣ ਆਪਾਂ ਧਰੋ ਮੰਡਲ ਦੇ ਚ ਆ ਗਏ ਜਿਸ ਦਿਨ ਸਾਇੰਸ ਦਾਣਾ ਨੇ ਆਪਣੇ ਕਦਮ ਚੰਦਰਮਾ ਤੇ ਰਖੇ ਤੇ ਉਹਨਾਂ ਨੇ ਦੱਸ ਦਿੱਤਾ ਉੱਤੇ ਹਵਾ ਵੀ ਕੋਈ ਨਹੀਂ ਆਕਸੀਜਨ ਨਹੀਂ ਹੈ ਪਾਣੀ ਨਹੀਂ ਹੈ ਲਿਆਜ਼ਾ ਚੰਦਰਮਾ ਦੇ ਸੰਬੰਧ ਵਿੱਚ ਜਿੰਨੀਆਂ ਧਾਰਮਿਕ ਕਹਾਣੀਆਂ ਨੇ ਗੱਲ ਕਰੇ ਤਾਂ ਜਨਮ ਸਾਖੀ ਦੀਆਂ ਇਹ ਕਹਾਣੀਆਂ ਉਪਨਿਸ਼ਦਾਂ ਦੀਆਂ ਕਹਾਣੀਆਂ ਪੁਰਾਣਾ ਦੀਆਂ ਸਾਖੀਆਂ ਸੁਣਾਉਣ ਲੱਗਿਆਂ ਬ੍ਰਾਹਮਣ ਜਨ ਗੁਣੀ ਗਿਆਨੀ ਸੰਕੋਚ ਕਰਨ ਲੱਗ ਪਏ ਵੀ ਬਾਬਾ ਚੰਦਰਮਾ ਤੇ ਗਿਆ ਫੁਲਾਣਾ ਰਿਸ਼ੀ ਚੰਦਰਮਾ ਤੇ ਗਿਆ ਤਰੋ ਮੰਡਲ ਦੇ ਚ ਗਿਆ ਚੁੱਪ ਕਰ ਰਿਹਾ ਹੈ ਕਿਉਂਕਿ ਸਬੂਤ ਮਈਆ ਹੋ ਗਿਆ ਉੱਥੇ ਪਾਣੀ ਨਹੀਂ ਉੱਥੇ ਆਕਸੀਜਨ ਨਹੀਂ ਹੈ ਉੱਥੇ ਹਵਾ ਨਹੀਂ ਹੈ ਲਿਆਜ਼ਾ ਮਨੁੱਖ ਦੇ ਉੱਥੇ ਜੀਵਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਔਰ ਉੱਥੇ ਕੋਈ ਮਨੁੱਖ ਮਿਲਿਆ ਵੀ ਨਹੀਂ ਪਰ ਸਾਰੇ ਧਰਮ ਗ੍ਰੰਥਾਂ ਵਿੱਚ ਇਹ ਕਹਾਣੀਆਂ ਨੇ ਇਹ ਕਥਾਵਾਂ ਨੇ ਪੁੱਛ ਕੀਤੀ ਮੈਂ ਤਾਂ ਪਈਏ ਕਹਾਣੀਆਂ ਫਿਰ ਸੁਣਾਓਗੇ ਜਿਹੜੀਆਂ ਜਨਮ ਸਾਥੀ ਦੇ ਚ ਲੈ ਜਾਂ ਧਰਮ ਗਰਨ ਖਾਂ ਦੇ ਚ ਮੈਂ ਅੱਖਰ ਸੁਣਾਵਾਂਗਾ ਔਰ ਇਹ ਕਹਾਣੀਆਂ ਸੱਚੀਆਂ ਨੇ ਉਹ ਇੰਜ ਹੱਸੇ ਸਨ ਜਿਵੇਂ ਮੈਂ ਬੱਚਿਆਂ ਦੀ ਗੱਲ ਕਰਦਾ ਪਰ ਮੈਂ ਇਤਨੀ ਅਰਜ਼ ਕਰਾਂ ਇਨ੍ਹਾਂ ਮੰਡਲਾਂ ਵਿੱਚ ਰੂਹਾਂ ਗਈਆਂ ਨੇ ਸਰੀਰ ਨਹੀਂ ਗਏ ਸਰੀਰ ਨੂੰ ਪਾਣੀ ਦੀ ਲੋੜ ਪੈਂਦੀ ਹੈ ਸਰੀਰ ਨੂੰ ਹਵਾ ਦੀ ਲੋੜ ਪੈਂਦੀ ਹੈ ਆਕਸੀਜਨ ਦੀ ਲੋੜ ਪੈਂਦੀ ਹੈ ਕੁਝ ਐਸੇ ਮੰਡਲ ਨੇ ਜਿੱਥੇ ਆਤਮਾਵਾ ਰਹਿੰਦਾ ਮੁਕਤ ਮੰਡਲ ਆਨੰਦਮਈ ਮੰਡਲ ਪੁਰਾਣ ਲੋਕਾਂ ਦਾ ਪੁਰਾਣਾ ਵਿੱਚ ਵੀ ਜ਼ਿਕਰ ਹੈ ਵੀ ਚੰਦਰ ਲੋਕ ਹੈ ਦੇਵ ਲੋਕ ਹੈ ਤੇ ਇੰਦਰ ਲੋਕ ਹੈ ਸੂर्य ਲੋਕ ਹੈ ਅਣਗਿਣਤ ਲੋਕਾਂ ਦਾ ਜ਼ਿਕਰ ਹੈ ਵੱਖ-ਵੱਖ ਬ੍ਰਹਮੰਡ ਹੈ ਵੱਖ-ਵੱਖ ਮੰਡਲ ਨੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਪਹੁੰਚੇ ਨੇ ਇਹਨਾਂ ਮੰਡਲਾਂ ਵਿੱਚ ਉਹ ਇੱਕ ਸ਼ਕਤੀ ਹੈ ਜੋ ਅਧਿਆਤਮੀ પુરુਸ਼ ਨੂੰ ਮਿਲ ਜਾਂਦੀ ਗੁੱਪਤ ਹੋ ਜਾਣਾ ਪ੍ਰਗਟ ਹੋ ਜਾਣਾ ਸੂਖਸ਼ਮ ਹੋ ਜਾਣਾ ਅਸਥੂਲ ਹੋ ਜਾਣਾ ਐਸੇ ਪੁਰਸ਼ਾਂ ਵਾਸਤੇ ਮਾਮੂਲੀ ਗਰ ਮਰਦਾਨਾ ਪੁੱਛਦਾ ਹੈ ਪਾਦਸ਼ਾਹ ਇਹ ਕੌਣ ਹੈ ਤੇ ਸਾਹਿਬ ਕਹਿੰਦੇ ਨੇ ਇਹ ਆਪ ਬਸੰਡ ਰਿਸ਼ੀ ਹੈ ਐ ਸਾਹਮਣੇ ਜਿਹੜਾ ਬੈਠਾ ਹੈ ਧਰੂ ਹੈ ਆਪਾਂ ਜਿਸ ਨਾਲ ਬੋਲ ਰਹੇ ਹਾਂ ਪ੍ਰੇਲਾ ਹੈ ਹਜ਼ਾਰਾਂ ਸਾਲ ਪਹਿਲੇ ਹੋ ਗੁਜ਼ਰੇ ਨੇ ਚਰਚਾ ਲਿਖੀ ਰਹੀ ਹੈ ਜਰਮ ਸਾਖੀ ਵਿੱਚ ਹੈਰਾਨੀ ਹੁੰਦੀ ਹੈ ਇਹ ਆਤਮਾਵਾਂ ਨੇ ਉੱਥੇ ਜਨਮ ਨਹੀਂ ਹੈ ਮਰ ਨਹੀਂ ਇਹ ਸਰੀਰ ਨਾਲ ਹੀ ਇਹ ਸਭ ਕੁਝ ਤੇ ਜਮਣਾ ਮਰਣਾ ਵੀ ਹੋਵੇ ਦੁੱਖ ਸੰਤਾਪ ਵੀ ਹੋਵੇ ਫਿਰ ਤੇ ਮੁਕਤੀ ਕੁਛ ਨਾ ਹੋਈ ਆਨੰਦਮਈ ਮੰਡਲ ਖਾਣਾ ਪੀਣਾ ਸਭ ਸਾਰੇ ਪਦਾਰਥ ਇਸ ਵਾਸਤੇ ਨੇ ਕਿ ਆਨੰਦ ਮਿਲੇ ਉਹਨਾਂ ਦੇ ਕੋਲ ਆਨੰਦ ਹੈ ਆਨੰਦਮਈ ਮੰਡਲ ਨੇ ਕੁਝ ਜੋ ਪਰੇ ਤੋਂ ਪਰੇ ਨੇ ਔਰ ਜਿਸ ਦੀ ਜਿਤਨੀ ਉੱਚੀ ਸੁਰਤ ਹੋ ਗਈ ਕਿ ਜਿਹੜਾ ਜਿਤਨਾ ਸਰੀਰ ਤੋਂ ਆਪਣਾ ਸੰਬੰਧ ਤੋੜ ਬੈਠਾ ਉਸ ਨੂੰ ਇਹੋ ਜਿਹਿਆਂ ਦੇ ਮੰਡਲਾਂ ਦਾ ਵਾਸਾ ਮਿਲਦਾ ਜਹਾਂ ਜਹਾਂ ਬ੍ਰੋ ਨਾਰਦ ਟੇਕੇ ਨੈ ਟਿਕਾਉ ਮੋਏ ਨਾਵ ਦੇਵ ਕੇਨਨ ਜਿੱਥੇ ਤਰੂ ਦਾ ਵਾਸਾ ਹੈ ਤੇ ਜਿੱਥੇ ਨਾਰਦ ਦਾ ਵਾਸਾ ਹੈ ਉੱਥੇ ਮੇਰਾ ਵਾਸਾ ਕਰ। ਉੱਥੇ ਮੈਂ ਵਸਣਾ ਚਾਹੁੰਦਾ। ਤੋਂ ਅੰਗ੍ਰੰਤ ਐਸੇ ਮੰਡਲ ਨੇ ਕੋਈ ਧਰਤੀ ਖਾਲੀ ਨਹੀਂ ਮੰਨੇ ਪੁਰਾਣਾ। ਧਰਮ ਗ੍ਰੰਥ ਜਰਮ ਸਾਧ। ਧਰਤੀਆਂ ਸਾਰੀਆਂ ਵਸਦੀਆਂ ਨੇ। ਪਰ ਨਹੀਂ ਕੁਝ ਦਿਸਿਆ ਨਹੀਂ ਦਿਸੇਗਾ ਆਤਮਾ ਨਹੀਂ ਦਿਸਦੀ। ਉਹਦੀ ਖੁਰਾਕ ਅਨ ਪਾਣੀ ਨਹੀਂ ਹੈ। ਉਹ ਆਕਸੀਜਨ ਤੇ ਹਵਾ ਦੇ ਆਸਰੇ ਤੇ ਨਹੀਂ ਰਹਿੰਦੀ। ਇਨਾਂ ਸਾਰੀਆਂ ਗੱਲਾਂ ਤੋਂ ਬਾਲਾਤਰ ਹੈ ਇਸ ਵਾਸਤੇ ਇਹ ਨ ਮੁਕਤ ਇਹ ਬੰਧਨ ਦੇਚ ਨਹੀਂ ਲੈ ਇਹਨਾਂ ਨੂੰ ਜੀਵਣ ਵਾਸਤੇ ਕਿਸੇ ਆਸਰੇ ਦੀ ਹੁਣ ਲੋੜ ਨਹੀਂ ਰਹੀ ਇਹ ਮੁਕਤ ਸੁਤੰਤਰ ਹੋ ਗਏ ਆਜ਼ਾਦ ਹੋ ਇਹ ਮੁਕਤਮਈ ਕੁਛ ਮੰਡਲ ਨਹੀਂ ਜਿਸ ਦਾ ਅਨੰਦ ਵਰਣਨ ਤੋਂ ਪਰੇ ਹੈ ਔਰ ਪਰੇ ਤੋਂ ਪਰੇ ਇਹ ਦੁਨੀਆ ਜਿਸ ਦੇ ਇਸ਼ਾਰੇ ਧਰਮ ਗ੍ਰੰਥਾਂ ਵਿੱਚ ਮਿਲਦੇ ਨੇ ਤੇ ਮੈਂ ਉਹਨਾਂ ਨੂੰ ਕਿਹਾ ਉੱਥੇ ਉਹ ਦੁਨੀਆ ਰਹਿੰਦੀ ਹੈ जिन्ना नु ऑक्सीजन पानी दी ਲੋੜ ਹੀ ਨਹੀਂ ਹੈ। ਇਹ ਸਵਾ ਦੀ ਲੋੜ ਹੀ ਨਹੀਂ ਹੈ। ਰੂਹਾਂ ਨੇ। ਔਰ ਇਹ ਵਕ ਵਕ ਜੋ ਹੈ ਮੰਡਲ ਦੇ। خیر ਗੱਲ ਸੁਣੀ ਉਹਨਾਂ ਨੇ ਅਣ ਸੁਣੀ ਕਰ ਦਿੱਤੀ। ਲੇਕਿਨ ਇਤਨੀ ਮਾਇਰਜ਼ ਕਰਦੇ ਆ ਕਿ ਹਕੀਕਤ ਹੈ ਬਿਲਕੁਲ ਸਚਾਈ ਹੈ। ਜਨਮ ਸਾਖੀ ਦੀ ਕੋਈ ਸਾਖੀ ਗਲਤ ਨਹੀਂ। ਸਹਿਬਾਂ ਦਾ ਭਰਮਣ ਆਪਣੇ ਘੰਗ ਦਾ। ਜਿਤਨੀ ਦੂਰੀ ਚੰ드ਰਮਾ ਦੀ ਹੈ ਸਾਇੰਸ ਦਾ ਦੱਸਦੇ ਨੇ ਕਿ ਇਤਨੀ ਦੂਰੀ ਜਨਮ ਸਾਖੀ ਵਿੱਚ ਲਿਖੀ ਹੋਈ ਹੈ ਤੇ ਬਾਪੇ ਨੇ ਕਿਸ ਡੰਗ ਨਾਲ ਨਾਪ ਲਈ ਸੀ ਇੰਨੀ ਦੂਰੀ ਲਿਖੀ ਹੋਈ ਹੈ ਜਨਮ ਸਾਖੀ ਦੇ ਵਿੱਚ 1 ਇੰਚ ਘਾਟਵਾਦ ਨਹੀਂ ਹੈ ਔਰ ਹੈਰਾਨਗੀ ਹੁੰਦੀ ਹੈ ਭਗਤ ਅਧਿਆਤਮਿਕ ਖੋਜੇ ਪ੍ਰਾਕ੍ਰਿਤਿਕ ਖੋਜੇ ਆਪਣੇ ਆਪ ਬਣ ਜਾਂਦਾ ਹੈ ਤੋਂ ਮੈਂ ਅਰਜ਼ ਕਰ ਰਿਹਾ ਸੀ ਜਿਹੜੀਆਂ ਐ ਸਰੀਰ ਅੰਤਮ ਸਮਾਜ ਨਾਲ ਦਾ ਹੁੰਦਾ ਹੈ ਜੋ ਮਰ ਜਾਂਦੇ ਨੇ ਉਹ ਅਗਾਹਾਂ ਤੇ ਜਾਂਦੇ ਨਹੀਂ ਕਿਸੇ ਹੋਰ ਮੰਡਲ ਦੇ ਵਿੱਚ ਜੀਵਨ ਦਾ ਢੰਗ ਇਤਨਾ ਥੱਲੇ ਹੋ ਗਿਆ ਹੈ ਬੇਮर्यादा ਜ਼ਿੰਦਗੀ ਬੀਤ ਹੋ ਰਹੀ ਹੈ ਤਾਂ ਮੁੜ ਮੁੜ ਕੇ ਲੋਕ ਇਸ ਧਰਤੀ ਤੇ ਆ ਰਹੇ ਆ ਅਗਾਹਾਂ ਨਹੀਂ ਪਹੁੰਚਦੇ ਤੇ ਕੁਝ ਪਸ਼ੂ ਜੂਨਾ ਪਸ਼ੂ ਪਣੇ ਨੂੰ ਧਿਆਲ ਕੇ ਮਨੁੱਖ ਬਣ ਨਹੀਂ ਆ ਰਹੇ ਤੇ ਮਨੁੱਖ ਮਰ ਕੇ ਅਗਾਹਾਂ ਜਾਂਦਾ ਨਹੀਂ ਪਿਆ ਮੁੜ ਕੇ ਇੱਥੇ ਹੀ ਆ ਰਿਹਾ ਹੈ ਆਬਾਦੀ ਵੱਧ ਗਈ ਉਹ ਵੱਧਦੀ ਜਾਏ ਅਗਾਹਾਂ ਜਾਣਾ ਤੇ ਹੈ ਹੀ ਨਹੀਂ ਪਹਿਲੇ ਅਗਾਂ ਚਲੇ ਜਾਂਦੇ ਸੀ ਹੁਣ ਵਾਸ਼ਨਾ ਵੱਧਾ ਆਵੇ ਜਾਵੇ ਵਾਸ਼ਨਾ ਜੀਵਨ ਦੀ ਪਰਬਲ ਹੈ ਸੰਸਾਰ ਦੀ ਪਰਬਲ ਹੈ ਵਿਕਾਰਾਂ ਦੀ ਪਰਬਲ ਹੈ ਵਾਸ਼ਨਾ ਖਿੱਚ ਕੇ ਇੱਥੇ ਲੈ ਆਉਂਦੀ ਮੁੜ ਕੇ ਇੱਥੇ ਜੀਵਣਾ ਜਨਮ ਇੱਥੇ ਹੋ ਰੇ ਜ਼ਮੀਨ ਤੇ ਔਰ ਪੁਨਰ ਜਨਮ ਦੇ ਬਾਰ ਬਾਰ ਜਨਮ ਦੇ ਤੇ ਅਣਗਿਣਤ ਸਬੂਤ ਮਿਲ ਗਏ ਨੇ ਤੋ ਜਿੱਥੇ ਉਹਨ ਪਸ਼ੂ ਜੂਨਾ ਆਪਣੇ ਸਰੀਰ ਦਾ ਤਿਆਗ ਕਰਕੇ ਵਿਕਾਸ ਕਰਦੀਆਂ ਕਰਦੀਆਂ ਮਨੁੱਖ ਬਣ ਰਹੀਆਂ ਨੇ ਤੇ ਮਨੁੱਖ ਵੀ ਕਿਧਰੇ ਅਗਾਵ ਨਹੀਂ ਜਾ ਰਿਹਾ ਮਰ ਕੇ ਫਿਰ ਇੱਥੇ। ਤੋਂ ਕੁਦਰਤੀ ਗੱਲ ਐ ਢੀੜ ਜਿਆਦਾ ਹੋਣੀ ਸੀ। ਢੀੜ ਵੱਧ ਗਈ ਐ। ਬਹੁਤ ਵੱਧ ਗਈ। ਤੇ ਇਸ ਵਿੱਚ ਧਰਤੀ ਥਾ ਪਰਥੀ ਧਰਮਸਾਲ। ਧਰਤੀ ਧਰਮ ਕਮਾਉਣ ਦੀ ਜਗਾ ਮर्यादा ਦੇਚ ਤੂੰ ਰਹਿ ਸਕੈ। ਕਿ ਤੈਨੂੰ ਧਰਤੀ ਦਿੱਤੀ ਐ ਤਾਂ ਕਿ ਤੂੰ ਉਹਨਾਂ ਮੰਡਲਾਂ ਦਾ ਵਾਸੀ ਬਣੈ ਜਿਹੜੀ ਇਸ ਧਰਤੀ ਤੋਂ ਭਰੇ ਰਿਹਾ। ਇਸ ਵਿੱਚ ਧਰਤੀ ਥਾਪ ਰਹੀ ਧਰਮਸਾ ਇਹ ਧਰਤੀ ਇੱਕ ਧਰਮਸ਼ਾਲਾ ਲੈ ਧਰਮ ਕਮਾਂ ਦੀ ਜਗ੍ਹਾ ਤੇਰਾ ਖਾਣਾ ਪੀਣਾ ਉਠਣਾ ਬੈਠਣਾ ਸੋਣਾ ਜਾਗਣਾ ਸਭ ਮਰਿਆਦਾ ਦੇ ਚੋਵੇ ਸਭ ਤਰਦੀਲ ਦੇ ਚੋਵੇ ਵਾਇਗਰੂ ਵਾਇਗਰੂ ਦਾ ਬੰਦਾ ਜਾਪ ਕਰੇ ਬਾਣੀ ਪੜੇ ਤੇ ਜੀਵਨ ਹੋਵੇ ਉਸ ਦਾ ਸਾਰਾ ਮਰਿਆਦਾ ਦੇ ਚ ਸੁਰਤ ਪਹੁੰਚ ਜਾਏਗੀ ਗਿਆਨ ਖੰਡ ਦੇ ਚ ਪਰ ਹੁਣ ਵਾਇਗਰੂ ਵਾਇਗਰੂ ਦਾ ਜਾਪ ਕਰੇ ਹੋ ਤੇ ਬਾਣੀ ਦਾ ਪਾਠ ਕਰੇ ਤੇ ਮਰਿਆਦਾ ਦੇ ਵਿੱਚ ਕੁਝ ਵੀ ਨਾ ਹੋਵੇ ਨਾ ਖਾਣਾ ਮਰਿਆਦਾ ਦਾ ਨਾ ਪੀਣਾ ਮਰਿਆਦਾ ਦਾ ਨਾ ਸੋਣਾ ਮਰਿਆਦਾ ਦਾ ਨਾ ਜਾਗਣਾ ਮਰਿਆਦਾ ਦਾ ਨਾ ਬੋਲਣਾ ਮਰਿਆਦਾ ਦਾ ਕੋਈ ਕਰਮ ਮਰਿਆਦਾ ਦੇ ਵਿੱਚ ਨਹੀਂ ਜਮਾ ਕਰਨੀ ਸਭ ਕੁਝ ਕਰਦਾ ਰਹੇ ਕਿਤੇ ਨਹੀਂ ਪਹੁੰਚੇਗਾ ਇਹ ਵੀ ਸੁਰਤ ਉੱਚੀ ਨਹੀਂ ਚੜੇਗਾ ਜਿਸ ਤਰ੍ਹਾਂ ਜ਼ਮੀਨ ਹਰ ਚੀਜ਼ ਨੂੰ ਆਪਣੀ ਤਰਫ ਖਿੱਚਦੀ ਹੈ ਨਾ ਸੁਰਤ ਨੂੰ ਵੀ ਖਿੱਚਦੀ ਹੈ ਮਨੁੱਖ ਦੇ ਸੁਰਤ ਨੂੰ ਹੀ ਪ੍ਰੈਸ਼ਰ ਦਾ ਮਾਰਿਆ ਹੋਇਆ ਫੁਆਰੇ ਦਾ ਪਾਣੀ ਉੱਪਰ ਉੱਠਦਾ ਹੈ ਧਰਤੀ ਵੀ ਖਿੱਚਦਾ ਮਾਰਿਆ ਹੋਇਆ ਫਿਰ ਥੱਲੇ ਆ ਜਾਂਦਾ ਕਥਾ ਕੀਰਤਨ ਤੋਂ ਥੋੜਾ ਜਿਹਾ ਪ੍ਰੈਸ਼ਰ ਮਿਲ ਜਾਂਦਾ ਹੈ ਸੁਰਤ ਉੱਚੀ ਹੋ ਜਾਂਦੀ ਹੈ ਪਰ ਪਦਾਰਥਾਂ ਦੇ ਖਿੱਚ ਦੀ ਮਾਰੀ ਹੋਈ ਜ਼ਮੀਨ ਦੇ ਖਿੱਚ ਦੀ ਮਾਰੀਏ ਫਿਰ ਥੱਲੇ ਕਿਉਂਕਿ ਸਾਰੇ ਪਦਾਰਥਾਂ ਦਾ ਸੰਬੰਧ ਜ਼ਮੀਨ ਨਾਲ ਹੈ ਕੋਈ ਵੀ ਪਦਾਰਥ ਆਸਮਾਨ ਤੋਂ ਨਹੀਂ ਟਪਕਦਾ ਜ਼ਮੀਨ ਤੋਂ ਆਉਂਦਾ ਰੰਗ ਹੈ ਰੂਪ ਹੈ ਖਾਣਾ ਹੈ ਪੀਣਾ ਹੈ ਸੋਨਾ ਚਾਂਦੀ ਸਭ ਕੁਝ ਜ਼ਮੀਨ ਦੇ ਚੋਂ ਫਿਰ ਕਸ਼ਿਸ਼ ਹੈ ਸੁਰਤ ਦੀ ਵੀ ਕਸ਼ਿਸ਼ ਹੈ ਖਿੱਚਦੀ ਹੈ ਮਨੁੱਖ ਦੀ ਸੁਰਤ ਨੂੰ ਵੀ ਉੱਚਾ ਨਹੀਂ ਉੰਧਦੇ ਕਦੀ ধন ਥੱਲੇ ਲਿਆਉਂਦਾ ਹੈ ਸੁਰਤ ਨੂੰ ਕਦੀ ਰੂਪ ਰੰਗ ਥੱਲੇ ਲਿਆਉਂਦਾ ਹੈ ਕਦੀ ਹੋਰ ਤਰ੍ਹਾਂ ਤਰ੍ਹਾਂ ਦੀ ਪਦਾਰਥਾਂ ਦੀ ਵਾਸ਼ਨਾ ਤੇ ਮਨੁੱਖ ਦੀ ਸੁਰਤ ਨੂੰ ਨਹੀਂ ਉੱਚਾ ਉਠੰਦਦੀ ਜ਼ਮੀਨ ਖਿੱਚ ਲੈਂਦੀ ਹੈ ਥੱਲੇ ਘਰਾਲੇ ਹੁਣ ਕੋਈ ਇਸ ਜ਼ਮੀਨ ਦੀ ਕਸ਼ਿਸ਼ ਤੋਂ ਉੱਚਾ ਉਠੇ ਤਾਂ ਵਿਗਿਆਨ ਵੀ ਕਹਿੰਦਾ ਫਿਰ ਥੱਲੇ ਨਹੀਂ ਆਵੇਗਾ ਅਗਰ ਕਸ਼ਿਸ਼ ਤੋਂ ਬਾਹਰ ਹੋ ਗਏ ਤੇ ਕਿਸੇ ਦੀ ਸੁਰਤ ਇਸ ਵਾਸ਼ਨਾ ਤੇ ਪਦਾਰਖਾਂ ਦੀ ਕشش ਤੋਂ ਉੱਚੀ ਚਲੀ ਜਾਏ ਜ਼ਮੀਨ ਦੀ ਕشش ਤੋਂ ਉੱਚੀ ਚਲੀ ਜਾਏ ਐਸੇ ਬੰਦੇ ਦੀ ਸੁਰਤ ਫਿਰ ਥੱਲੇ ਨਹੀਂ ਲੈਂਦੀ ਚੜ ਗਈ ਕਿਤੇ ਨਹੀਂ ਲੈਂਦੀ ਸਾਇਬ ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਇਆ ਨਿਤਨੇਮ ਕਰਦੇ ਆਇਆ ਜਿਸ ਬੰਦੇ ਦਾ ਜੀਵਨ ਸਾਰਾ ਮਰਿਆਦਾ ਵਿੱਚ ਹੋਵੇ ਤੇ ਜੀਵਨ ਦਾ ਮਤਲਬ ਹੈ ਹਰ ਕਰਮ ਮਰਿਆਦਾ ਵਿੱਚ ਹੋਵੇ ਉਹਦੇ ਹਸਣੇ ਤੋਂ ਕਿਸੇ ਨੂੰ ਚੋਟ ਨਾ ਪਹੁੰਚੇ ਉਧਰ ਰੋਣਾ ਵੀ ਬੜਾ ਕੀਮਤੀ ਹੋਵੇ ਸਹਿਜ ਕਹਿੰਦੇ ਨੇ ਹਉਰੈ ਨਸਕਾ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹੇ ਵਹੇ ਚੱਲੇ ਜੀ ਪੰਨੇ ਗੁਰ ਨਾਲ ਸਹਿਜ ਦੇ ਅੱਖਾਂ ਤੋਂ ਨੀਰ ਵਗਦੇ ਇਹ ধন ਦੇ ਵਿਛੋੜੇ ਵਿੱਚ ਨਹੀਂ ਪਰਿਵਾਰ ਦੇ ਵਿਛੋੜੇ ਵਿੱਚ ਨਹੀਂ ਕਰਤਾਰ ਦੇ ਵਿਛੋੜੇ ਵਿੱਚ ਇੰਨਾ ਹੰਝੂਆਂ ਦੀ ਬਹੁਤ ਵੱਡੀ ਕੀਮਤ ਹੈ ਅਹ ਨਹੀਂ ਅਤ ਮਨੁਖ ਦਾ ਹਸਣਾ ਰੋਣਾ ਚੁੱਪ ਰਹਿਣਾ ਖਾਣਾ ਪੀਣਾ ਸੋਣਾ ਜਾਗਣਾ ਵਰਸ ਕੇ ਹਰ ਕਰਮ ਜਦ ਮर्यादा ਵਿੱਚ ਹੋਵੇ ਤੇ ਵਾਹਿਗੁਰੂ ਵਾਹਿਗੁਰੂ ਦਾ ਉਹ ਜਾਪ ਕਰਦਾ ਰਹੇ ਸੁਰਤ ਪਹੁੰਚ ਜਾਂਦੀ ਹੈ ਗਿਆਨ ਖੰਡ ਵਿੱਚ ਜਿਸ ਤਰ੍ਹਾਂ ਪਤਾ ਚਲੇਗਾ ਅਸੀਂ ਗਿਆਨ ਖੰਡ ਵਿੱਚ ਪਹੁੰਚ ਗਏ ਹਾਂ ਪੜਾਉ ਦੂਜਾ ਆ ਜਾਂਦਾ ਹੈ ਦੁਨੀਆ ਦੂਜੀ ਆ ਜਾਂਦੀ ਹੈ ਧਰਮ ਖੰਡ ਦਾ ਇਹੋ ਧਰਮ ਗਿਆਨ ਖੰਡ ਦਾ ਆਖੋ ਕਰ ਸਰਕਲ ਮੈਂ ਕਰਮ ਕਹਿਣ ਲਗਾ ਮੈਂ ਅਵਸਥਾ ਕਹਿਣ ਲਗਾ ਕਿਥੋਂ ਦੀ ਗਿਆਨ ਖੰਡ ਦੀ ਦੂਜਾ ਪੜਾਅ ਤੁਸੀਂ ਕਿਹੜੇ ਪੜਾਅ ਤੇ ਪਹੁੰਚੇ ਹੋ ਇਹ ਅੱਜ ਬੈਠਿਆਂ ਵਿਚਾਰ ਕਰ ਲੈਣਾ ਸੱਚਖੰਡ ਤੱਕ ਪਹੁੰਚੇ ਹੋ ਕਰਮਖੰਡ ਤੱਕ ਪਹੁੰਚੇ ਹੋ ਸ਼ਰਮਖੰਡ ਤੱਕ ਪਹੁੰਚੇ ਹੋ ਤੁਸੀਂ ਗਿਆਨਖੰਡ ਤੱਕ ਪਹੁੰਚੇ ਹੋ ਜਾਂ ਧਰਮਖੰਡ ਤੇ ਹੋ ਜਾਂ ਕਿਸੇ ਵੀ ਖੰਡ ਦੇ ਵਿੱਚ ਨਹੀਂ ਚੱਲੋ ਮੈਂ ਦੇਖਦਾ ਕੁਝ ਐਸੇ ਪੁਰਸ਼ ਨੇ ਜਿਨ੍ਹਾਂ ਨੇ ਸੱਚਖੰਡ ਤੇ ਦਸਤਕ ਦੇ ਦਿੱਤੀ ਐਨ ਥੋੜੇ ਬਹੁਤ ਨਹੀਂ ਥੋੜੇ ਲੱਖਾਂ ਦੇ ਵਿੱਚ ਕੋਈ ਕਰ ਜਿਨੇ ਸੱਚਖੰਡ ਦੇ ਦੁਆਰ ਤੇ ਦਸਤਕ ਦੇ ਦਿੱਤੀ ਕੁਝ ਐਸੇ ਵੀ ਨੇ ਜਿਨ੍ਹਾਂ ਨੂੰ ਅਸੀਂ ਕਰਮਖੰਡੀ ਜਾਂ ਸਰਮਖੰਡੀ ਕਹਿ ਸਕਦੇ ਹਾਂ ਕੁਝ ਐਸੇ ਵੀ ਨੇ ਜੋ ਗਿਆਨਖੰਡੀ ਨੇ ਧਰਮਖੰਡੀ ਬਾਅ ਕੁਛ ਐਸੇ ਨੇ ਮੰਜ਼ਲੇ ਮਕਸੂਦ ਤੇ ਪਹੁੰਚ ਲੈ ਰਹੇ ਨੇ ਕੁਛ ਅਧਵਿਚਕਾਰ ਦੇਚ ਨੇ ਕੁਛ ਐਸੇ ਨੇ ਇੱਕ ਦੋ ਕਦਮ ਚੱਲੇ ਨੇ ਤੇ ਕੁਛ ਐਸੇ ਨੇ ਸਿਰਫ ਰਸਤਾ ਹੀ ਪੁੱਛਦੇ ਨੇ ਚੱਲਦੇ ਨੇ ਪੂਛਤ ਹੈ ਪਥ ਤੇ ਮਾਰਗ ਨਾ ਧਰੇ ਪਗ ਪ੍ਰੀਤਮ ਕੇ ਵੇਸ ਕੈਸੇ ਬਾਤਨ ਸੇ ਜਾਈ ਸਾਰੀ ਜ਼ਿੰਦਗੀ ਰਸਤਾ ਪੁੱਛਦੇ ਨੇ ਚੱਲਦੇ ਨੇ ਏ ਕੋਲ ਤੇ ਕੁਛ ਬਦ ਕਿਸਮਤ ਐਸੇ ਵੀ ਨੇ ਰਸਤਾ ਵੀ ਨਹੀਂ ਪੁੱਛਦਾ ਖਿਆਲ ਖਿਆਲ ਹੀ ਨਹੀਂ ਕਿ ਇਹ ਵੀ ਕੋਈ ਰਸਤਾ ਹੈ ਸੁਰਤ ਨੂੰ ਵੀ ਤੋਰਨਾ ਹੈ ਉੱਚਾ ਕਰਨਾ ਹੈ ਕੋਈ ਇਹ ਵੀ ਮਾਰਗ ਹੈ ਕੋਈ ਪ੍ਰਮਾਤਮਾ ਦਾ ਮਿਲਨ ਵੀ ਹੁੰਦਾ ਹੈ ਐਸਾ ਖਾਬ خیال ਦੇ ਵਿੱਚ ਵੀ ਨਹੀਂ ਰਸਤਾ ਵੀ ਨਹੀਂ ਪੁੱਛਦੇ ਤਾਂ ਸੁਰਤ ਪਹੁੰਚੀ ਕਿਥੇ ਗਿਆਨ ਖੰਡ ਦੇ ਚ ਇਸ ਤਰ੍ਹਾਂ ਪਤਾ ਚੱਲੇ ਪਹੁੰਚੀ ਸਾਇਬ ਜੀ ਨੇ ਕਹੇ ਤੇ ਪਾਉਂ ਪਾਣੀ ਵੇ ਸੰਤਰ ਦੇਤੇ ਕਾਣ ਮੇ ਸੇਤੇ ਬਰਮੇ ਘਾਰਤ ਘੜੀਏ रूप रंग के वेश थे त्या करम भूमि मेर के थे थे धूभ रे ज्ञान खंड विच पहुंच गया पता चल जांदा कई कृष्ण ने कई राम ने कई ब्रम ने कई ध्रुव भगत ने ते बड़ी दुनिया बड़ी दुनिया अनंत अवतारी पुरुष ने बड़ा पसारा और साडी ये जड़ी जमीन है ये तिगनकी जियां जीटी है कुछ भी ने? ਇਹ ਤੇ ਨਿਕਾ ਜਿਹਾ ਟੁਕੜਾ ਹੈ ਕੁਝ ਵੀ ਨਹੀਂ ਬੜਾ पसारा ਬੜੀ ਅਨੰਤ ਦੁਨੀਆ ਤੇਤੇ ਪਾਉਣ ਪਾਣੀ ਵੈਸੰਤਰ ਤੇਤੇ ਕਾਉਣ ਮਹੇਸ਼ ਕਈ ਤਰ੍ਹਾਂ ਦੀ ਪਾਉਣ ਹੈ ਅਣਗਿਣਤ ਤਰ੍ਹਾਂ ਦਾ ਪਾਣੀ ਹੈ ਕਾਉਣ ਕ੍ਰਿਸ਼ਨ ਅਣਗਿਣਤ ਨੇ ਮਹੇਸ਼ ਸ਼ਿਵ ਜੀ ਵਰਗੇ ਯੋਗੀ ਕਈ ਇਹ ਤੇ ਲੰਬੀ ਚੌੜੀ ਦੁਨੀਆ ਧਰਉ ਨੂੰ ਉਪਦੇਸ਼ ਕਰਨ ਵਾਲੇ ਨਾਰਦ ਕਈ ਨੇ